ਹਾਂ, ਇੱਕ ਸੈਲਡ, ਦੋ ਸੈਲਡ ਕਰ ਦਿੰਦੇ ਆ।
ਕਿੱਥੇ ਚੱਲੇ ਭਾਜੀ? ਇੱਧਰ ਆ ਜਾਓ ਹੁਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ।
ਦੋ ਵੀਰ ਜੀ ਸੈਲਡ ਕਰ ਦਿਓ।
ਵਰੁਣ ਚਲੇ ਗਿਆ ਕਿਉਂ?
ਦੋ ਸੈਲਡ ਕਰ ਦਿਓ। ਦੋ ਸੈਲਡ, ਦੋ ਤੰਦੂਰੀ, ਦੋ ਸਪੈਸ਼ਲ।
ਅੱਛਾ, ਵਰੁਣ ਨੇ ਅੱਗੇ ਕਰਨੀ ਗੱਡੀ। ਅੱਜ ਨਾ ਅਸੀਂ ਇੱਧਰੋਂ ਆਏ ਸੀ, ਅਹ ਕੁਛ ਹੈਲਦੀ ਸਮਾਨ ਲੈਣ ਆਏ ਸੀ ਪਹਿਲਾਂ, ਅਹ ਜਿਵੇਂ ਕਿ ਮੈਂ ਖਾ- ਆਹੀ ਹਾਂਜੀ
ਹੈਲਦੀ ਸਮਾਨ ਲੈ ਕੇ ਫਿਰ ਇੱਥੇ ਆ ਗਏ। ਹੈਲਦੀ ਸਮਾਨ ਲੈ ਕੇ ਫਿਰ ਇੱਥੇ ਹੀ ਆ ਗਏ।
ਅਸੀਂ ਖਾਂਦੇ ਆ ਆਪਣੇ ਮਿਲਰਸ ਵਗੈਰਾ ਦਾ ਅਹ, ਲੈਂਦੇ ਆ, ਤੇ ਉਹ ਸਵਦੇਸ਼ੀ ਹੱਟ ਵੀ ਜਿਹੜੀ ਇੱਧਰਲੀ ਰੋਡ ਜਿਵੇਂ ਆ ਕੀ ਆ ਨਗਰ ਸੁਧਾਰ ਟਰਸਟ ਗੁਰਦਾਸਪੁਰ ਵਿੱਚ ਸਕੀਮ ਨੰਬਰ ਪੰਜ ਦੇ ਵਿੱਚ ਆ ਗਈ ਆ। ਤੇ ਅਸੀਂ ਪਹਿਲਾਂ ਉੱਧਰ ਰਹਿੰਦੇ ਸੀ, ਹੁਣ ਅਸੀਂ ਇੱਧਰ ਆ ਗਏ ਆ। ਇੱਧਰ ਆਏ ਤਾਂ ਸਾਹਮਣੇ ਮੈਨੂੰ ਇਹਨਾਂ ਦੀ ਕਾਰ ਆ ਦਿਸ ਗਈ ਗੱਡੀ। ਐਂਡ ਇਹ ਹੈਗੇ ਆ ਖਾਲਸਾ ਪੀਜ਼ਾ ਵਾਲੇ, ਕਿਹੜੇ ਨਹੀਂ, ਲਜ਼ੀਜ਼ ਪੀਜ਼ਾ ਵਾਲੇ। ਆਪਾਂ ਇਹਨਾਂ ਕੋਲ ਆ ਗਏ ਤਾਂ ਅਸੀਂ ਸੋਚਿਆ ਕਿ ਚਲੋ ਅੱਜ ਆਪਾਂ ਇਹਨਾਂ ਦਾ ਫੂਡ ਟਰਾਈ ਕਰਦੇ ਆ। ਤੇ ਤੇ ਉਹ ਅਚਾਨਕ ਹੀ ਸਾਨੂੰ ਇਹਨਾਂ ਦੀ ਗੱਡੀ ਦਿਸ ਗਈ ਤੇ ਅਸੀਂ ਆਖਿਆ ਚਲੋ ਅੱਜ ਵੇਖਦੇ ਆ।
ਆ ਜਾਓ। ਨਹੀਂ,
ਕੀ ਹੈ?
ਮੈਂ ਕਿਹਾ ਅਸੀਂ ਤੁਹਾਨੂੰ ਟੇਸਟ ਦਵਾਂਗੇ, ਤੁਸੀਂ ਸਾਨੂੰ ਸਮਾਂ ਦਿਓ।
ਲਜ਼ੀਜ਼ ਪੀਜ਼ਾ ਆ। ਮੈਂ ਕਿਹਾ ਚਲੋ ਅੱਜ ਟਰਾਈ ਕਰਦੇ ਆ ਇਹਨਾਂ ਦਾ।
Fresh dough Lazeez, half to half,
ਹਾਂਜੀ,
half to half Mexican.
Varun ਜਾ ਕੇ, Varun ਨੂੰ ਗਰਮੀ ਲੱਗੀ, ਜਾ ਕੇ ਗੱਡੀ 'ਚ ਵੜ ਗਿਆ। ਮੰਮੀ ਤੇ ਵਰੁਣ ਗੱਡੀ 'ਚ ਬੈਠੇ ਨੇ। ਵਰੁਣ ਇੱਕ ਵਾਰੀ ਆਰਡਰ ਕਰ ਗਿਆ ਤਾਂ ਉੱਥੇ ਵੜ ਗਿਆ ਜਾ ਕੇ। ਫਿਰ ਮੰਮੀ ਖਾਣਗੇ ਨਾ, ਖਾ ਲੈਣਾ ਉਹਨਾਂ ਜਿਹੜੀ ਕਿਹੜੀ ਸਬਜ਼ੀ ਬਣਾਈ ਇੰਨੀ ਸਵਾਦ ਤੋਰੀਆਂ ਦੀ, ਉਹ ਕਿੰਨੇ ਖਾਣੇ?
ਖਾ ਸੱਚੀ ਗੱਲ ਹੈ, ਉਹ ਬਹੁਤ ਸਵਾਦ।
ਹਾਂ, ਅੱਜ ਖਾਓ ਇਹ।
ਉਹ ਮੈਂ ਖਾ ਕੇ ਆਈ ਆ, ਇੰਨੀ ਸਵਾਦ, ਮਜ਼ਾ ਆ ਗਿਆ। ਤੇ ਹੁਣ ਫਿਰ ਜੇ ਇਹ ਖਾ ਲਿਆ ਤੇ ਫਿਰ ਤਾਂ ਉਹਦਾ ਸਵਾਦ ਉਹੀ ਕੰਮ ਹੋ ਗਿਆ ਕਿ ਜਦੋਂ ਰੱਬ ਆਈ ਸੀ ਉਦੋਂ ਭਿੰਡੀਆਂ ਇੰਨੀਆਂ ਸਵਾਦ ਬਣੀਆਂ ਸੀ ਤੇ ਅਸੀਂ ਚੱਲ ਗਏ ਸੀ ਰਾਧੇ।
ਚਲੋ ਫਿਰ ਫਿਰ ਖਾਣਾ ਕਿੱਥੇ ਖਤਮ ਜਾਣਾ। ਹਾਂ, ਉਹੀ ਗੱਲ। ਹਾਂ ਹਾਂ
ਹੁਣ ਇੰਨਾ ਸਵਾਦ ਬਣਿਆ, ਕੀ ਕਹਿੰਦੇ ਉਹਨੂੰ।
ਚਲੋ ਆ ਸਾਹਮਣੇ ਦਿਸ ਗਿਆ ਸਾਨੂੰ ਤੇ ਅਸੀਂ ਆ ਗਏ। ਉਦਾਂ ਸਪੈਸ਼ਲ ਪਰ ਸੋਚਦੇ ਹੀ ਬੜੀ ਦੇਰ ਦਾ, ਕਿੰਨੀ ਦੇਰ ਦੀ ਇੱਥੇ ਲੱਗਦੀ ਇਹਨਾਂ ਦੀ ਆ ਗੱਡੀ ਵਾਲੀ, ਪਰ ਆਏ ਅਸੀਂ ਹੋਣੀ ਆ। ਸੋਚਿਆ ਬੜੀ ਵਾਰ ਪਰ ਪਹੁੰਚਿਆ ਨਹੀਂ ਗਿਆ, ਤੇ ਅੱਜ ਸਾਨੂੰ ਦਿਸ ਹੀ ਗਈ ਸਾਹਮਣੇ ਤਾਂ ਅਸੀਂ ਆ ਗਏ।
ਅੱਜ ਵਰੁਣ ਕਹਿੰਦਾ ਸੀ ਨਹੀਂ ਜਾਣਾ, ਕਹਿੰਦਾ ਅੱਜ ਕਿਤੇ ਨਹੀਂ ਜਾਣਾ ਭੂਆ ਜੀ, ਕੱਲ ਚੱਲਾਂਗੇ।
ਅੱਛਾ,
ਤੇ ਪਰ ਫਿਰ ਕਹਿੰਦੇ ਦਾਣਾ ਪਾਣੀ ਲਿਖਿਆ ਹੁੰਦਾ, ਜਾ ਕੇ ਖਾਣਾ ਹੁੰਦਾ।
ਚਲੋ ਵਾਕਈ ਆਂਦੇ ਵੀ ਦਾਣਾ ਪਾਣੀ ਜਿੱਥੇ ਤੁਹਾਡਾ ਲਿਖਿਆ ਉੱਥੇ ਤੁਹਾਨੂੰ ਜਾਣਾ ਪੈਂਦਾ। ਸੋ ਅੱਜ ਸਾਡਾ ਦਾਣਾ ਪਾਣੀ ਇੱਥੇ ਲਿਖਿਆ ਗਿਆ ਸੀ, ਇੱਥੇ ਆ ਗਏ।
ਡਾਕਟਰ ਤੋਂ ਹੋ ਕੇ ਉੱਥੋਂ, ਉੱਥੋਂ ਹੋ ਕੇ ਫਿਰ ਇੱਥੇ। ਚਲੋ।
ਲਓ ਜੀ, ਭਾਜੀ ਬੜੀ ਵਧੀਆ ਨਾਈਸ ਤੇ ਨੇ, ਨੇਚਰ ਦੇ ਨੇ, ਤੇ ਕਹਿੰਦੇ ਕਿ ਆ ਸਾਡਾ ਆਰਡਰ ਨੰਬਰ ਹੈ, ਤੁਸੀਂ ਇੱਥੇ ਲੈ ਸਕਦੇ ਦੇ ਸਕਦੇ ਜੇ। ਆਨਲਾਈਨ ਆਪਾਂ ਹੋਮ ਡਿਲੀਵਰੀ ਵੀ ਕਰ ਲਾਂਗੇ। ਤੁਹਾਨੂੰ ਵਧੀਆ ਲੱਗੂਗਾ, ਫੀਡਬੈਕ ਦਿਓ। ਸੋ ਚਲੋ।
ਤੁਹਾਡੇ ਚੈਨਲ ਦਾ ਕੀ ਨਾਮ ਜੀ?
Navneet kitchen vlog. Navneet kitchen vlog.
Navneet.
ਦੱਸਿਆ ਕਰੋ ਤੇ ਅਸੀਂ ਤੁਹਾਡਾ ਸਮਾਨ ਰੈਡੀ ਰੱਖਿਆ ਕਰਾਂਗੇ।
ਉਹਦਾ ਤੂੰ ਫੋਨ ਨੰਬਰ ਲੈ ਲੈਣਾ ਸੀ, ਲਿਆ?
ਹਾਂ ਹਾਂ ਲੈ ਲਿਆ ਉਹਨਾਂ ਨੇ, ਮਤਲਬ ਇੱਥੇ ਤੋਂ ਉਹ
ਉਹ
ਦੂਸਰਾ ਚੈਨਲ ਚੁਨਲ ਹੈਗਾ
ਵੈਸੇ।
ਵੈਸੇ ਲਿਖਿਆ ਹੈ ਸੈਲਡ ਵਾਲਾ।
ਸਾਡਾ ਵੀ।
ਲਓ ਜੀ, ਅਸੀਂ ਲੈ ਆਏ ਆ, ਹੁਣ ਘਰੇ ਜਾ ਕੇ ਅਸੀਂ ਖਾਵਾਂਗੇ, ਫਿਰ ਉਹਨਾਂ ਨੂੰ ਦੱਸਾਂਗੇ। ਬੜੀ ਵਧੀਆ ਨੇਚਰ ਦੇ ਸੀ ਦੋਨੇ ਦੋਨੇ ਭਰਾ ਦੋਨੇ, ਮ- ਮਤਲਬ ਕਿ ਸਾਡੇ ਵਾਸਤੇ ਤੇ ਭਰਾ ਆ ਉਹ, ਪਤਾ ਨਹੀਂ
ਸੱਚੀ ਬੜੀ ਵਧੀਆ ਨੇ।
ਹਾਂ,
ਮਤਲਬ ਕਿ ਬ੍ਰਦਰ ਨੇ ਜਾਂ ਪਤਾ ਨਹੀਂ ਕਿੱਦਾਂ।
ਗੁਰਸਿੱਖ ਫਿਰ ਹੈ ਨਾ, ਗੁਰਸਿੱਖ ਸਾਫ।
ਹਾਂ, ਗੁਰਸਿੱਖ ਤੇ ਚਲੋ ਸਾਫ ਸੁਥਰਾ ਵਾਕਈ ਤੇ।
ਹਰ ਇੱਕ ਤੇ ਲਿਖਿਆ ਹੈ ਕਿਹੜਾ ਕਿਹੜਾ ਹੈ।
ਹਾਂਜੀ, ਕਾਫੀ ਤਰ੍ਹਾਂ ਦਾ, ਕਾਫੀ ਵੈਰਾਈਟੀ ਉਹਨਾਂ ਕੋਲ।
ਸਾਡਾ ਡਿਨਰ।
ਆਏ ਦਾ ਸੀ ਕੋਈ ਹੋਰ ਕੰਮ ਹੀ ਤਾਂ ਮੈਨੂੰ ਸਾਹਮਣੇ ਉਹਨਾਂ ਦੀ ਉਹ ਦਿਸ ਗਈ, ਵੈਨ ਦਿਸ ਗਈ, ਫੂਡ ਵੈਨ, ਤੇ ਮੈਂ ਕਿਹਾ ਵੀ ਨਹੀਂ ਅੱਜ, ਮੈਂ ਕਿਹਾ ਮੈਂ ਹਮੇਸ਼ਾ ਰੋਜ਼ ਹੀ ਮਤਲਬ ਕਿ ਸ਼ੋਅ ਹੁੰਦਾ, ਉਹ ਆਪਣਾ ਇੰਸਟਾਗ੍ਰਾਮ ਤੇ ਪਾਉਂਦੇ ਆ, ਇੰਸਟਾਗ੍ਰਾਮ ਤੇ ਉਹਨਾਂ ਦਾ ਪੇਜ ਹੈਗਾ ਲਜ਼ੀਜ਼ ਪੀਜ਼ਾ ਕਰਕੇ, ਤੇ ਮੈਂ ਰੋਜ਼ ਹੀ ਮੈਨੂੰ ਸ਼ੋਅ ਹੋ ਜਾਂਦਾ, ਤੇ ਮੈਂ ਕਿਹਾ ਕਿ ਅੱਜ ਆਪਾਂ ਇੱਥੋਂ ਖਾ ਕੇ ਜਾਣਾ, ਤੇ ਫਿਰ ਸੋਚਿਆ ਵੀ ਹਨੇਰਾ ਹੋ ਜਾਣਾ, ਸਾਵਲ ਘਰੇ ਆ, ਤੇ ਅਸੀਂ ਲੈ ਹੀ ਜਾਂਦੇ ਆ ਘਰ ਵਾਸਤੇ।
ਉਹ ਕਹਿੰਦਾ ਕਿ ਵੀ ਮੈਂ ਬੈਠਦਾ ਆ, ਤੁਸੀਂ ਜਾਓ, ਤੁਸੀਂ ਡਾਕਟਰ ਕੋਲ ਜਾਣਾ ਆ।
ਹਾਂ, ਸਾਵਲ ਕਹਿੰਦਾ ਕਿ ਅਸੀਂ ਜਾਣਾ ਤੇ
ਤੇ ਜਦੋਂ ਉਹਨੂੰ ਪਤਾ ਲੱਗਣਾ, ਉਹਨੇ ਬੜੇ ਖੁਸ਼ ਹੋਣਾ।
ਹਾਂ, ਕਹਿੰਦਾ ਆਉਣ ਲੱਗਿਆ, ਕਹਿੰਦਾ ਕੁਛ ਖਾ ਖਾਣ ਲਈ ਲੈ ਕੇ ਆਓ। ਮੈਂ ਕਿਹਾ ਫਰੂਟ ਪਿਆ ਆ, ਖਾਓ ਜਿੰਨਾ ਮਰਜ਼ੀ।
ਇਹ ਤਾਂ ਹਮੇਸ਼ਾ ਹੁੰਦਾ ਉਹਦਾ।
ਉਹ ਮਤਲਬ ਕਿ ਛੋਟਾ ਬੱਚਾ ਨਾ, ਤੁਹਾਨੂੰ ਹੁੰਦਾ ਹਮੇਸ਼ਾ ਬੱਚਿਆਂ ਨੂੰ ਤਾਂ ਖਾਣ ਦਾ ਹੀ ਹੁੰਦਾ ਕੁਛ। ਆ ਵੱਡਾ ਬੱਚਾ ਵੀ ਸਾਡਾ ਇਹੋ ਜਿਹਾ ਹੀ ਆ,
ਇਹ ਉਹਨੂੰ ਆਵਾ ਨਾ ਤਾਂ ਲੈ ਗਿਆ ਕੁਛ ਖਾਣ ਲਈ।
ਲੈ ਕੇ ਆਏ ਕੁਛ ਖਾ ਲਈ, ਹਮੇਸ਼ਾ ਨਹੀਂ ਲੈ ਕੇ ਆਏ ਕੁਛ ਖਾ ਲਈ, ਜਦ ਕਿ ਇੰਨੀਆਂ ਚੀਜ਼ਾਂ ਘਰ ਚ ਖਾਣ ਹੁੰਦੀਆਂ ਪਰ ਬੱਚ- ਖਾਣ ਲਈ ਹੁੰਦੀਆਂ, ਪਰ ਬੱਚਿਆਂ ਨੂੰ ਫੇਰ ਵੀ ਹੁੰਦਾ ਆ।
ਭਾਵੇਂ ਭਾਵੇਂ ਛੋਟੀ ਮੋਟੀ ਚੀਜ਼ ਵੀ ਹੋਵੇ ਨਾ, ਉਹ ਵੀ ਹੁੰਦਾ ਕਿ ਯਾਰ।
ਅਸੀਂ ਵੀ ਜਦੋਂ ਛੋਟੇ ਹੁੰਦੇ ਸੀ ਜਦੋਂ, ਉਦੋਂ ਤਾਂ ਹੁਣ ਤਾਂ ਅਸੀਂ ਰੋਜ਼ ਉਹ ਹੁੰਦੇ ਤੇ ਸਮੇਂ ਹੀ ਚੇਂਜ ਆ, ਪਰ ਜਦੋਂ ਅਸੀਂ ਛੋਟੇ ਹੁੰਦੇ ਸੀ ਸਾਡੇ ਲਈ ਕਿਤੇ ਸ਼ਹਿਰ ਤੋਂ ਕੋਈ ਚੀਜ਼ ਆ ਜਾਣੀ ਤੇ ਅਸੀਂ ਵੀ ਕਿਤੇ ਫੁੱਲੇ ਨਾ ਸਮਾਉਣਾ ਵੀ ਹਾਏ ਅੱਜ ਆਹ ਆਇਆ, ਅੱਜ ਉਹ ਆਇਆ ਖਾਣ ਵਾਸਤੇ। ਬੱਚੇ ਸਾਰੇ ਜਦੋਂ ਆਈ ਹੁਣ ਕਈ ਵਾਰ ਨਾ, ਇੱਕ ਦਿਨ ਮੇਰਾ ਬ੍ਰਦਰ ਕਹਿੰਦਾ ਕਿ ਕਹਿੰਦਾ ਕਿ ਬੱਚੇ ਬਰਫ਼ ਖਾਂਦੇ, ਮੈਂ ਤੂੰ ਆਪਣਾ ਯਾਦ ਕਰ, ਅਸੀਂ ਵੀ ਛੋਟੇ ਹੁੰਦੇ ਬਰਫ਼ ਖਾਂਦੇ ਰਹੇ ਆ, ਤੇ ਮੈਂ ਬੱਚੇ ਖਾਂਦੇ ਤਾਂ ਖਾਣ ਦੋ, ਫਿਰ ਕੀ ਕਰਨਾ।
ਅੱਛਾ।
ਤੇ ਜਦੋਂ ਸਾਡਾ ਬਚਪਨ ਅਸੀਂ ਵੀ ਬਰਫ਼ ਖਾ ਜਾਂਦੇ ਸੀ ਉਦੋਂ ਤੇ ਵਿਚਾਰੇ ਤੂੜੀਆਂ 'ਚ ਰੱਖਦੇ ਹੁੰਦੇ ਸੀ ਬਰਫ਼, ਹੈ ਨਾ, ਤੂੜੀਆਂ 'ਚ ਬਰਫ਼ ਰੱਖਣੀ, ਉਹ ਕਈ ਵਾਰ ਆਪਣੇ ਵੱਲੋਂ ਸੰਭਾਲ ਕੇ ਰੱਖੀ ਹੋਣੀ, ਉਹ ਖੁਰ ਜਾਣੀ ਉੱਥੇ ਹੀ, ਤੇ ਜਦੋਂ ਉੱਥੋਂ ਕੱਢਣੀ ਨਾ ਤੋੜ ਕੇ ਸੂਏ ਦੇ ਨਾਲ, ਤੇ ਹੁੰਦਾ ਕਿ ਦਵਾ ਦਵ ਸਾਨੂੰ ਖਾਣ ਨੂੰ ਮਿਲ ਜੇ, ਹੁਣ ਖਾ
ਹਾਂਜੀ। ਬੜਾ ਸਵਾਦ ਆਉਂਦਾ ਈ।
ਉਹ ਭੁਰੀ ਭੁਰੀ ਹੋਏਗੀ ਤੇ ਜ਼ਿਆਦਾ ਮਜ਼ਾ ਆਉਂਦਾ ਸੀ ਖਾਣ ਦਾ, ਜਦੋਂ ਪ- ਸੂਏ ਨਾਲ ਭੋਰਦੇ ਸੀ ਨਾ, ਤਾਂ
ਲੈਣੀ। ਹਾਂਜੀ,
ਜਿਹਦਾ ਬਰਫ਼ ਦਾ ਗੋਲਾ ਨਹੀਂ
ਨਿੱਕੀ ਨਿੱਕੀ ਬਰੀਕ ਹੋ ਕੇ ਥੱਲੇ ਡਿੱਗ ਜਾਂਦੀ
ਆ
ਹੁੰਦਾ, ਏਦਾਂ ਸਵਾਦ।
ਸੀ।
ਬਰਫ਼ ਦਾ ਗੋਲਾ ਵੀ ਉਹੀ ਵੀ ਛੋਟੇ ਹੁੰਦੇ ਖਾਦਾ, ਹੁਣ ਖਾਣ ਨੂੰ ਦਿਲ ਨਹੀਂ ਕਰਦਾ ਕੁਛ ਹੁੰਦਾ ਵੇਖ ਕੇ ਕਿ ਹਾਏ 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 ਇੰਨਾ ਗੰਦਾ, ਅਸੀਂ ਇੰਨਾ ਖਾਂਦੇ ਰਹੇ ਆ।
ਗੋਲਾ ਪਾਣਾ ਪਰ ਖਾਣੀ ਹੈ।
ਤੇ ਉਹ ਲਾਚੀ ਦਾਣਾ ਜਿਹਾ ਵੀ ਹੁਣ ਤਾਂ ਕੁਛ ਹੁੰਦਾ ਨਾ ਇਹ ਚੀਜ਼ਾਂ ਸੋਚ ਸੋਚ ਕੇ। ਤੇ ਮੈਂ ਮੈਂ ਉਹਦੇ ਨਾਲ ਆਪਣੇ ਬ੍ਰਦਰ ਨਾਲ ਇੱਕ ਦਿਨ ਗੱਲਾਂ ਕਰਨ ਕਿ ਵੇਖੋ ਅਸੀਂ ਛੋਟੇ ਹੁੰਦੇ ਇਸ ਚੀਜ਼ਾਂ ਖਾਂਦੇ ਹੀ ਰਹੇ ਆ, ਤੇ ਹੁਣ ਸਾਨੂੰ ਇਹਨਾਂ ਚੀਜ਼ਾਂ ਤੋਂ ਇੰਨੀ ਅਲਕਤ ਆਉਂਦੀ ਕਿ ਹਾਏ ਇਹ ਕਿੱਦਾਂ ਖਾਣਾ ਆ, ਇਹ ਕਿੱਦਾਂ ਖਾਣਾ, ਉਹ ਖਾ ਨਹੀਂ ਸਕਦੇ।
ਸੱਚੀ ਗੱਲ ਆ, ਇੰਨਾ ਮਿੱਠਾ ਹੋਣਾ ਵੇਖ ਕੇ ਸੱਚੀ ਕਿ ਬੱਚੇ ਵੀ ਕਿੱਦਾਂ ਖਾ ਰਹੇ ਨੇ ਹਨ।
ਕੈਮਰਾ ਥੋੜਾ ਥੱਲੇ ਕਰਿਓ, ਸਾਈਡ ਤੇ ਕਰੋ ਕੈਮਰਾ।
ਅੱਛਾ, ਉਧਰੋਂ ਹੋਣ ਡਿਆ, ਚਲੋ ਹੁਣ।
ਮੈਂ ਇੱਥੋਂ ਕਰੀਏ ਅੰਕਲ।
ਹਾਂਜੀ ਹਾਂਜੀ, ਇਹ ਬਸ ਬੜਾ ਇੱਥੇ ਵੀ ਇਹਨਾਂ ਦਾ ਉਹਨਾਂ ਨਾਲ ਹਾਂ ਰੇਟ ਬਹੁਤ ਆ ਲੈਂਸ ਕਰਦਾ।
ਹਾਂਜੀ ਹਾਂਜੀ। ਇਹ ਵੀ ਠੱਗਣੇ ਬਹੁਤ ਆ। ਠੱਗਣੇ ਨੇ, ਮੈਂ ਰੇਟ ਨਹੀਂ ਵੱਧ ਕਹੂੰਗੀ, ਮੈਂ ਰੇ ਠੱਗਣੇ ਹੀ ਕਹੂੰਗੀ।
ਇਹ ਨਾ ਪਤਾ ਨੀ ਕਿੱਧਰ ਦੀ ਕਿੱਧਰ ਨੂੰ ਟੋਪੀ ਘੁਮਾ ਦਿੰਦੇ ਆ, ਆਹ ਲਓਗੇ ਇਹਦੇ ਨਾਲ ਆਹ ਹੋਊਗੀ, ਆਹ ਫ੍ਰੀ, ਇੱਧਰ ਉਧਰ, ਪਤਾ ਨੀ ਸਮਝ ਨਹੀਂ ਲੱਗਦੀ ਵੀ ਕਿਸ ਤਰ੍ਹਾਂ ਇਹ ਬਿੱਲ ਜਿਹਾ ਬਣਾ ਦਿੰਦੇ, ਮੁੜ ਕੇ ਅੱਗੇ ਐਨਕ ਵੀ ਫ੍ਰੀ ਬਣਾ ਦਿੰਦੇ, ਇਹਦੇ ਨਾਲ ਤੁਹਾਡੀ ਆਹ ਫ੍ਰੀ ਐਨਕ, ਸਮਝ ਨਹੀਂ ਲੱਗਦੀ ਇਹਨਾਂ ਦੀ ਵੀ ਇਹ ਕੀ ਕਰਦੇ।
ਜੇ ਉਹਨਾਂ ਨੇ ਪੁੱਛਿਆ ਫਿਰ ਇੱਧਰ ਨੂੰ, ਉੱਧਰ ਨੂੰ, ਉੱਧਰ ਨੂੰ, ਇੱਧਰ ਨੂੰ ਘੁਮਾਈ ਜਾਂਦੇ ਆ।
ਹਾਂਜੀ, ਲਓ ਜੀ, ਹੁਣ ਟਰਾਈ ਕਰਦੇ ਹਾਂ। ਆਓ ਜੀ, ਅੱਜ ਆਪਾਂ ਨਵੀਂ ਜਗ੍ਹਾ ਤੋਂ ਲੈ ਕੇ ਆਏ ਆ। ਗਏ ਤਾਂ ਡਾਕਟਰ ਕੋਲ ਸੀ, ਨਾਲ ਸਰਦੇਸ਼ੀ ਹੱਟ ਤੇ ਤੇ ਆਉਂਦੇ ਮੈਨੂੰ ਸਾਹਮਣੇ ਉਹਨਾਂ ਦੀ, ਮੈਨੂੰ ਬੜੀ ਦੇਰ ਦਾ ਮੇਰਾ ਹੈਗਾ ਸੀ ਮਨ 'ਚ ਕਿ ਮੈਂ ਜਾਣਾ ਹੈ।
ਕੀ ਕੀ ਲਿਆਂਦਾ?
ਉਹ ਹੈਗੇ ਆ ਲਜ਼ੀਜ਼ ਪੀਜ਼ਾ ਵਾਲੇ ਨਾ, ਉਹ ਆਪਣੀ ਗੱਡੀ 'ਚ ਹੀ ਉਹਨਾਂ ਨੇ ਬੜਾ ਵਧੀਆ ਸੈਟਅਪ ਜਿਹਾ ਲਾਇਆ ਇੱਕ ਨਾ ਬਣਾਇਆ, ਸ਼ਾਇਦ ਤੁਸੀਂ ਵੀ ਵੇਖਿਆ ਹੋਊਗਾ ਕਿਤੇ ਕਿ ਨਹੀਂ। ਤੇ ਮੈਂ ਕਿਹਾ ਚਲੋ ਉਹਨਾਂ ਦਾ ਟਰਾਈ ਕਰਨੇ ਆ। ਤੇ ਹੁਣ ਆਪਾਂ ਆ ਲਓ ਪਲੇਟਸ ਲਓ, ਕਰੋ ਟਰਾਈ।
ਕੀ ਇਹ ਅਹ,
ਨਹੀਂ ਨਹੀਂ, ਅਸੀਂ ਤਾਂ ਅੱਜ ਤੇ ਫਿਲਹਾਲ ਆਪਾਂ ਟਰਾਈ ਕਰਨ ਲੱਗੇ ਬਰਗਰ ਉਹਨਾਂ ਦੇ। ਆ ਜਾਓ ਸਾਵਲ ਜੀ, ਆਓ ਜੀ ਆਓ। ਚਲੋ, ਸਰਦਾਰ ਜੀ ਦੇਣਗੇ ਸਭ ਤੋਂ ਪਹਿਲਾਂ ਰਿਵਿਊ। ਇਹ ਹੈਗਾ ਜੀ ਤੰਦੂਰੀ ਬਰਗਰ।
ਮੇ- ਮੇਰਾ ਰਿਵਿਊ ਲੈ ਲਓ।
ਉਧਰ ਦੂਜੇ ਛੋਟੇ ਸਰਦਾਰ ਜੀ, ਇੱਧਰ ਮੇਰੇ ਟਿੱਡੀ ਸਰਦਾਰ ਜੀ, ਸਾਰੇ ਆ ਗਏ ਆ। ਇੱਕ ਬੜਾ ਖੁਸ਼ ਹੋਇਆ ਆ ਛੋਟਾ ਮੇਰਾ ਬੱਚਾ ਸੋਹਣਾ। ਕਿਉਂ, ਕਿਵੇਂ ਸਭ ਲਓ ਪੁੱਤ, ਆ ਲਓ।
ਦੋ ਪਲੇਟਾਂ ਹੋਰ ਲੈ ਕੇ ਆਓ।
ਇਹ ਬੜੀ ਵਧੀਆ ਲਿਆਂਦੀ ਜੀ, ਕਿੱਥੋਂ ਲਿਆਂਦੀਆਂ ਜੀ?
ਸੌਫਟ ਹੈ।
ਹੂੰ।
ਚਿੱਲੀ ਨਹੀਂ, ਚਿੱਲੀ ਨਹੀਂ ਹੈਗੀ ਵਿੱਚ ਜ਼ਿਆਦਾ।
ਅੱਛਾ।
ਸੌਫਟ ਹੈ।
ਸਵਾਦ।
ਹਾਂ, ਸਵਾਦ।
ਕਿਉਂ ਸਾਵਲ?
ਹੂੰ।
ਹੋਰ ਕੇ ਵੀ
ਤਿੱਖਾ ਨਹੀਂ ਜ਼ਿਆਦਾ ਹੈਗਾ।
ਨਹੀਂ ਤਿੱਖਾ ਹੈਗਾ, ਬਹੁਤ ਸਵਾਦ, ਬੜਾ ਸੌਫਟ ਹੈ।
ਪਰ ਮੇਰਾ ਮੈਂ ਤਿੱਖਾ ਜ਼ਿਆਦਾ ਖਾਂਦਾ, ਮੈਨੂੰ ਸ਼ਾਇਦ ਨਾ ਮਿਰਚਾਂ ਲੱਗੇ ਤਾਂ।
ਸ਼ਾਇਦ ਅਜੇ ਅਜੇ ਹੋਰ ਆਣਾ ਆ, ਇੱਕ ਮਿੰਟ ਰੁਕ ਜਾਓ ਨਾ। ਹੈਲੋ, ਆ ਮੰਮੀ ਨੂੰ ਦੇ ਦੇ।
ਕੀ ਡਾਕਟਰ ਕੀ ਕਹਿੰਦਾ?
ਡਾਕਟਰ ਕਹਿੰਦਾ ਜਾ ਕੇ ਬਰਗਰ ਖਾਓ।
ਬਹੁਤ ਸਵਾਦ।
ਹੂੰ ਹੂੰ
ਆ ਸਪੈਸ਼ਲ ਆਇਆ ਜੀ। ਵਾਓ, ਕਿੰਨਾ ਕੀ ਬਾਤ ਹੈ! ਵੇਖੀ ਨਜ਼ਾਰੇ ਨੇ, ਖਾਣ ਦੇ ਨਜ਼ਾਰੇ ਲੱਗ ਹੋਣੇ ਆ ਹੁਣ।
ਵਾਕਈ ਬਹੁਤ ਸਵਾਦ। ਕਿਉਂ ਵਰੁਣ, ਹੈਗਾ ਕਿ ਨਹੀਂ?
ਕੀ ਬਾਤ ਹੈ ਵਰੁਣ, ਕਿੱਥੋਂ ਤੱਕ ਜਾਣ ਕਲੀਅਰ।
ਸਾਵਲ ਨੇ ਸਾਵਲ ਨੇ ਇਹੀ ਗਾਣਾ, ਸਾਵਲ ਨੇ ਇਹੀ ਗਾਣਾ।
ਹੈਲੋ ਜੀ, ਆ ਦਿਓ।
ਸਾਵਲ ਨੂੰ।
ਸਾਬਤ ਨੂੰ ਦਿਓ।
ਲਓ ਸਾਵਲ ਜੀ।
ਕੀ ਕਹਿੰਦਾ ਡਾਕਟਰ?
ਹਾਂਜੀ, ਡਾਕਟਰ ਕੁਛ ਨਹੀਂ, ਮੈਡੀਸਨ ਦੇਤੀ।
ਡਾਕਟਰ ਕਹਿੰਦਾ ਬਰਗਰ ਖਾ ਬੇਬੇ, ਤੇਰਾ ਸਭ ਕੈਲਸ਼ੀਅਮ, ਵਿਟਾਮਿਨ, ਪ੍ਰੋਟੀਨ ਸਭ ਪੂਰੇ ਹੋ ਜਾਣੇ। ਸੱਚੀ ਡਾਕਟਰ ਨੇ ਕਿਹਾ, ਕਹਿੰਦਾ ਬੀਬੀ ਜੀ ਜਾ ਕੇ ਖਾਓ, ਜਾ ਕੇ ਖਾਓ ਸਾਰਾ ਕੁਝ ਆਪੇ।
ਹਾਂਜੀ, ਇਹ ਕਿਹੜਾ ਸੀ ਹੁਣ ਦਿੱਤਾ ਜਿਹੜਾ ਤੁਸੀਂ?
ਇਹ ਹੈਗਾ ਸਪੈਸ਼ਲ।
ਆਹ ਸਪੈਸ਼ਲ ਕਿਵੇਂ ਖਾਈ ਜਾ ਰਹੇ, ਰਿਵਿਊ ਨਹੀਂ ਕੋਈ ਦਿੰਦੇ ਤੁਸੀਂ।
Very tasty.
ਵਰੁਣ, ਤੇਰਾ ਤੇਰਾ ਤੇ ਫੂਡ ਦਾ ਕਾਫੀ ਹੁਣ ਜ਼ਿਆਦਾ ਅੰਮ੍ਰਿਤਸਰ ਰਹਿ ਕੇ ਐਕਸਪੀਰੀਅੰਸ ਹੋ ਗਿਆ, ਕਿਵੇਂ?
ਵਧੀਆ।
ਵਧੀਆ, ਮੈਨੂੰ ਵੀ ਵਧੀਆ ਲੱਗਾ, ਮੈਨੂੰ ਬਹੁਤ ਸਵਾਦ ਲੱਗਾ।
ਆ ਸਪੈਸ਼ਲ ਲੈ ਲਿਆ ਤੁਸੀਂ?
ਨਹੀਂ ਨਹੀਂ, ਆਹ ਤਾਂ ਮੈਂ ਲੈਣਾ ਅਜੇ। ਮੈਂ ਦੂਸਰਾ ਖਾਧਾ ਜਿਹੜਾ ਪਹਿਲਾਂ ਕੀ ਸੀ, ਤੰਦੂਰੀ।
ਹਾਂਜੀ। ਆ ਦਾਦੀ ਮੰਮਾ ਨੂੰ ਦੀ, ਮੰਮੀ ਨੂੰ।
ਉਹ ਖਾਣ ਦਾ ਪੂਰਾ ਪੈਣ ਉਹ ਖਲਾਰਾ ਪੈ ਲਿਆ।
ਲੇਅਰਸ ਬਹੁਤ ਨੇ ਦੀਆਂ ਸਪੈਸ਼ਲ ਦੀਆਂ।
ਇਹ ਡਬਲ ਟਿੱਕੀ ਹੈ ਸ਼ਾਇਦ, ਹਨਾ? ਹਾਂ ਆ ਵੇਖੋ, ਇੱਕ ਮਿੰਟ ਛੱਡਿਓ।
ਹਾਂ, ਲੱਗਦਾ ਹੀ।
ਖਲਾਰਾ ਪੈ ਲਿਆ ਉਸ ਚੀਜ਼ ਦਾ।
ਆ ਵੇਖੋ, ਡਬਲ ਟਿੱਕੀ, ਡਬਲ ਟਿੱਕੀ ਆ।
ਡਬਲ ਟਿੱਕੀ, ਹਾਂ, ਡਬਲ ਟਿੱਕੀ ਹੈ, ਦੋ ਪਨੀਰ ਦੇ ਸਲਾਈਸ ਨੇ।
ਹੈ ਹੀ ਉਹ ਤਾਂ ਹੈਗੀ ਇਹਦੇ ਵਿੱਚ ਹੀ ਆ, ਦੇਖੋ।
ਹੈਗੀ ਹੈ ਪੁੱਤ।
ਪਲੇਟਾਂ ਝੱਟ ਹੀ ਖਾਲੀ ਹੋ ਜਾਂਦੀਆਂ।
ਇੰਨਾ ਸਵਾਦ ਹੈ, ਕਹਿੰਦੇ ਪਲੇਟਾਂ ਝੱਟ ਹੀ ਖਾ ਜਾਂਦੀਆਂ। ਲਿਆਂਦਾ ਤਾਂ ਅਸੀਂ ਇੱਕ ਹੀ, ਪਰ ਇਹ ਹੈ ਕਿ ਤਿੰਨ ਤਰ੍ਹਾਂ ਦੇ ਉਹਨਾਂ ਨੇ ਕਰ ਦਿੱਤੇ। ਹੁਣ ਆਪਾਂ ਕਰਨ ਲੱਗੇ ਆ ਸੈਲਡ।
ਸੈਲਡ ਟਰਾਈ ਕਰੋ। ਇਹ ਸੈਲਡ ਜੀ ਭਾਜੀ ਪ੍ਰਤਾਪ ਨਹੀਂ।
ਸੈਲਡ ਦੇ
ਅੱਛਾ, ਠੀਕ। ਵਰੁਣ ਆਪਣਾ, ਮੈਂ ਕਿਹਾ ਪਾਪਾ ਨੂੰ ਨਹੀਂ। ਕੋਈ ਨੀ, ਕੋਈ ਨੀ ਪੁੱਤ, ਖਾ ਲਓ।
ਕੋਈ ਨਹੀਂ, ਉਹ ਦੇ ਦੋ।
ਹੋਰ ਹੈਗਾ। ਆ ਲਓ ਜੀ।
ਲਓ ਜੀ, ਇਹ ਹੈਗਾ ਉਹ ਸੈਲਡ। ਚਲੋ ਚਲੋ ਜੀ, ਹੁਣ ਟਰਾਈ ਕਰਦੇ ਹਾਂ।
ਚਲੋ ਦੁੱਧ ਕਿੱਦਾਂ ਬਣਾਓ ਪਾਈਨਐਪਲ।
ਹਾਂਜੀ, ਕਿਉਂ? ਵਾਹ ਜੀ, ਵਾਕਈ ਸੱਚੀ ਗੱਲ ਹੈ।
ਸੈਲਡ ਦੇ ਸਪੈਲਿੰਗ। ਪਾ ਲਓ, ਪਾ ਲਓ, ਪਾ ਲਓ।
ਲਓ ਜੀ, ਸਾਰੇ ਵਾਲਿਆਂ ਨੂੰ ਬੜਾ ਸਵਾਦ ਲੱਗਾ ਤੇ ਫੇਰ ਕੁਛ ਨਾ ਕੁਛ ਫੇਰ ਦੁਬਾਰਾ ਟਰਾਈ ਕਰਾਂਗੇ ਕਿਸੇ ਦਿਨ ਇਹਨਾਂ ਦਾ ਕੁਛ ਹੋਰ, ਹਨਾ।
ਸੱਚੀ ਬਹੁਤ ਸਵਾਦ ਹੈ।